Navjot Singh Sidhu ਵੱਲੋਂ ਹੁਣ ਸ਼ਰਾਬ ਘੁਟਾਲੇ ਮਾਮਲੇ ਨੂੰ ਲੈ ਕੇ ਪੰਜਾਬ ਤੇ ਵੀ ਕਈ ਸਵਾਲ ਖੜ੍ਹੇ ਕੀਤੇ ਗਏ ਨੇ। ਉਹਨਾਂ ਵੱਲੋਂ ਕਿਹਾ ਕਿ ਦਿੱਲੀ ਦਾ ਸ਼ਰਾਬ ਘੁਟਾਲਾ ਤਾਂ ਥੋੜ੍ਹਾ ਸੀਗਾ, ਪੰਜਾਬ ਦਾ ਸ਼ਰਾਬ ਘੁਟਾਲਾ ਉਹ ਵੱਡਾ ਘੁਟਾਲਾ ਹੈ।
ਉਹਨਾਂ ਨੇ ਯਾਦ ਕਰਾਇਆ ਅਰਵਿੰਦ ਕੇਜਰੀਵਾਲ ਸਾਹਿਬ ਦਾ ਕਿ ਅਸੀਂ ਤਾਂ ਚੌਂਤੀ ਹਜ਼ਾਰ ਕਰੋੜ ਜਿਹੜਾ ਹੈਗਾ ਉਹ ਇਸ ਚੀਜ਼ ਤੋਂ ਪ੍ਰਾਪਤ ਕਰ ਲਾਂਗੇ, ਸ਼ਰਾਬ ਤੋਂ ਜਾਂ ਹੋਰ ਵੀਹ ਹਜ਼ਾਰ ਕਰੋੜ ਰੁਪਈਆ ਅਸੀਂ ਮਾਈਨਿੰਗ ਤੋਂ ਵੀ ਲੈ ਲਾਂਗੇ। ਤੇ ਆਇਆ ਕੀ ਹੈ, ਆਊਟਪੁੱਟ ਕੀ ਹੈ? ਤੇ ਜਿਹੜੇ ਕੇਜਰੀਵਾਲ ਸਾਹਿਬ ਕਹਿੰਦੇ ਹੁੰਦੇ ਸੀ ਹਮ ਤੋਂ ਆਮ ਲੋਕ ਹੈ, ਵੈਗਨਰ 'ਚ ਜਾਂਦੇ ਸੀ ਗਲ 'ਚ ਮਫਲਰ ਪਾ ਕੇ, ਤੇ ਹੁਣ ਚਾਰ ਸੌ ਕਰੋੜ ਦਾ ਜੈਟ ਜਹਾਜ਼ ਜਿਹਦਾ ਦਸ ਲੱਖ ਰੁਪਈਆ ਘੰਟੇ ਦਾ ਕਿਰਾਇਆ ਹੈ, ਉਹਦੇ ਚ ਆਏ ਸੀ ਮੌੜ ਮੰਡੀ।
Navjot Singh Sidhu ਵੱਲੋਂ ਹੁਣ ਸ਼ਰਾਬ ਘੁਟਾਲੇ ਮਾਮਲੇ ਨੂੰ ਲੈ ਕੇ ਪੰਜਾਬ ਤੇ ਵੀ ਕਈ ਸਵਾਲ ਖੜ੍ਹੇ ਕੀਤੇ ਗਏ ਨੇ। ਉਹਨਾਂ ਵੱਲੋਂ ਕਿਹਾ ਕਿ ਦਿੱਲੀ ਦਾ ਸ਼ਰਾਬ ਘੁਟਾਲਾ ਤਾਂ ਥੋੜ੍ਹਾ ਸੀਗਾ, ਪੰਜਾਬ ਦਾ ਸ਼ਰਾਬ ਘੁਟਾਲਾ ਉਹ ਵੱਡਾ ਘੁਟਾਲਾ ਹੈ।
ਤੁਸੀਂ ਠੀਕ ਕਹਿ ਰਹੇ ਹੋ। Navjot Singh Sidhu ਕੱਲ ਜਲੰਧਰ ਦੇ ਵਿੱਚ ਇੱਕ ਵੱਡੇ ਅਖਬਾਰ ਨੂੰ ਇੰਟਰਵਿਊ ਦੇ ਰਹੇ ਸੀ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਨਾਲੋਂ ਨਾ ਦਿੱਲੀ ਦੇ ਨਾਲੋਂ ਪੰਜਾਬ ਦਾ ਸ਼ਰਾਬ ਘੁਟਾਲਾ ਕਿਤੇ ਵੱਧ ਹੈ। ਉਹਨਾਂ ਨੇ ਯਾਦ ਕਰਾਇਆ ਅਰਵਿੰਦ ਕੇਜਰੀਵਾਲ ਸਾਹਿਬ ਦਾ ਕਿ ਅਸੀਂ ਤਾਂ ਚੌਂਤੀ ਹਜ਼ਾਰ ਕਰੋੜ ਜਿਹੜਾ ਹੈਗਾ ਉਹ ਇਸ ਚੀਜ਼ ਤੋਂ ਪ੍ਰਾਪਤ ਕਰ ਲਾਂਗੇ, ਸ਼ਰਾਬ ਤੋਂ ਜਾਂ ਹੋਰ ਵੀਹ ਹਜ਼ਾਰ ਕਰੋੜ ਰੁਪਈਆ ਅਸੀਂ ਮਾਈਨਿੰਗ ਤੋਂ ਵੀ ਲੈ ਲਾਂਗੇ। ਤੇ ਆਇਆ ਕੀ ਹੈ, ਆਊਟਪੁੱਟ ਕੀ ਹੈ? ਤੇ ਜਿਹੜੇ ਕੇਜਰੀਵਾਲ ਸਾਹਿਬ ਕਹਿੰਦੇ ਹੁੰਦੇ ਸੀ ਹਮ ਤੋਂ ਆਮ ਲੋਕ ਹੈ, ਹਮ ਤੋਂ ਭਾਈ ਸੀਰੀਅਸ ਤੌਰ ਤੇ ਆਮ ਆਦਮੀ ਹੈ, ਵੈਗਨਰ 'ਚ ਜਾਂਦੇ ਸੀ ਗਲ 'ਚ ਮਫਲਰ ਪਾ ਕੇ, ਤੇ ਹੁਣ ਚਾਰ ਸੌ ਕਰੋੜ ਦਾ ਜੈਟ ਜਹਾਜ਼ ਜਿਹਦਾ ਦਸ ਲੱਖ ਰੁਪਈਆ ਘੰਟੇ ਦਾ ਕਿਰਾਇਆ ਹੈ, ਉਹਦੇ ਚ ਆਏ ਸੀ ਮੌੜ ਮੰਡੀ। ਤੇ ਚੌਂਤੀ ਕਿਲੋਮੀਟਰ ਵੀ, ਹਾਲਾਂਕਿ ਜਿੱਥੇ ਉਹਨਾਂ ਨੇ ਉਦਘਾਟਨ ਕੀਤਾ ਉਥੋਂ ਵੀਹ ਕਿਲੋਮੀਟਰ ਹੀ ਸੀ, ਉਹਦੇ ਲਈ ਵੀ ਉਹ ਹੈਲੀਕਾਪਟਰ ਭਾਵ ਚੌਪਰ 'ਚ ਗਏ। Navjot Singh Sidhu ਸਾਹਿਬ ਨੇ ਇਹ ਮਾਮਲਾ ਉਠਾਇਆ। ਉਹ ਕਹਿੰਦੇ ਦੱਸੋ ਤਾਂ ਅਸੀਂ ਤਨਖਾਹਾਂ ਦੇਣੀਆਂ ਔਖੀਆਂ ਹੋਈਆਂ ਪਈਆਂ ਨੇ, ਜੇ ਸਰਕਾਰ ਦੇ ਖਰਚੇ ਆਮਦਨੀ ਤੋਂ ਵੱਧ ਜਾਣ ਤੇ ਸਿਰਫ ਤੇ ਸਿਰਫ ਤੁਸੀਂ ਸਿਰਫ ਤੇ ਸਿਰਫ ਤੁਸੀਂ ਕਰਜ਼ਿਆਂ ਦੇ ਸਹਾਰੇ ਪੰਜਾਬ ਨੂੰ ਚਲਾ ਰਹੇ ਹੋ। ਤੁਹਾਨੂੰ ਚੰਦ ਕਰੋੜ ਰੁਪਈਆ ਐਮਐਲਏ ਦੀ ਪੈਨਸ਼ਨ ਇੱਕ ਤੋਂ ਵੱਧ ਉਹ ਤਾਂ ਚੁੱਭ ਗਈ, ਤੇ ਜਿਹੜਾ ਇੱਕ ਦਿਨ ਦੇ ਵਿੱਚ ਕਰੋੜਾਂ ਰੁਪਈਆ ਤੁਸੀਂ ਅਰਵਿੰਦ ਕੇਜਰੀਵਾਲ ਤੇ ਖਰਚਦੇ ਹੋ, ਭਾਅ ਫੂਕਦੇ ਹੋ, ਤੇ ਪੰਜਾਬ ਦੇ ਪੈਸੇ ਨਾਲ ਦੂਜੇ ਰਾਜਾਂ 'ਚ ਤੁਹਾਡਾ ਪ੍ਰਚਾਰ, ਫੋਕੀ ਇਸ਼ਤਿਹਾਰਬਾਜ਼ੀ ਨਾਲ ਤੁਹਾਡਾ ਪ੍ਰਚਾਰ, ਇਹ ਸਾਰਾ ਕੁਝ ਸਮਾਂ ਆਉਣ ਤੇ ਮੁੱਖ ਮੰਤਰੀ ਭਗਵੰਤ ਮਾਨ ਵੀ ਨਹੀਂ ਛੱਡਦੇ, ਜਵਾਬ ਉਸੇ ਲਹਿਜੇ 'ਚ ਉਹ ਦੇ ਦਿੰਦੇ ਐ। ਪਰ ਜਿਹੜੇ ਇਹ ਸਵਾਲ ਉੱਠ ਰਹੇ ਨੇ, ਇਹਦਾ ਸਵਾਲ ਪ੍ਰਧਾਨ ਮੰਤਰੀ, ਸੌਰੀ ਮਾਫ ਕਰਨਾ, ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਦੇਣਾ ਪਵੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।